ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਵਿਚਾਰ। ਸ਼ੁਰੂ ਕਰ ਦਿਆਂਗੇ। ਮਹਾਤਮਾ ਗਾਂਧੀ ਜੀ, ਜਨਮ 2 ਅਕਤੂਬਰ 1869, ਪੋਰਬੰਦਰ ਵਿਖੇ। ਪਿਤਾ ਕਰਮਚੰਦ, ਮਾਤਾ ਪੁਤਲੀ ਬਾਈ, ਪਤਨੀ ਕਸਤੂਰਬਾ, ਬੱਚੇ ਚਾਰ ਪੁੱਤਰ। ਮਹਾਤਮਾ ਗਾਂਧੀ ਜੀ ਦੱਖਣੀ ਅਫਰੀਕਾ ਵਿੱਚ ਰੰਗ ਭੇਦ ਦੀ ਨੀਤੀ ਵਿਰੁੱਧ ਸੰਘਰਸ਼ ਕੀਤਾ। ਉਸ ਸਮੇਂ ਉਮਰ 20 ਸਾਲ। 1919 ਤੋਂ 1947 ਤੱਕ ਦਾ ਰਾਸ਼ਟਰੀ ਅੰਦੋਲਨ ਦਾ ਕਾਲ, ਗਾਂਧੀ ਯੁੱਗ। ਸੁਭਾਸ਼ ਚੰਦਰ ਬੋਸ ਦੁਆਰਾ ਰਾਸ਼ਟਰ ਪਿਤਾ ਦੀ ਉਪਾਧੀ, 30 ਜਨਵਰੀ 1948 ਨੂੰ ਹੱਤਿਆ। ਮਹਾਤਮਾ ਗਾਂਧੀ ਜੀ ਉੱਪਰ ਪ੍ਰਭਾਵ, ਧਾਰਮਿਕ ਪ੍ਰਭਾਵ, ਭਗਵਤ ਗੀਤਾ, ਕੁਰਾਨ ਅਤੇ ਬਾਈਬਲ। ਮਹਾਨ ਸ਼ਖਸੀਅਤਾਂ ਹੈਨਰੀ ਡੇਵਿਡ, ਟਾਲਸਟਾਏ, ਬਾਲ ਗੰਗਾਧਰ ਤਿਲਕ, ਗੋਪਾਲ ਕ੍ਰਿਸ਼ਨ ਗੋਖਲੇ। ਇਹ ਬਹੁਤ ਮਹੱਤਵਪੂਰਨ ਰਹੇ ਚੀਜ਼ਾਂ ਦੋਨੇ। ਇਹ ਚੀਜ਼ਾਂ ਕਿਹਦਾ ਪ੍ਰਭਾਵ ਸੀ ਉਹਨਾਂ 'ਤੇ, ਕਿਹੜੀ ਸ਼ਖਸੀਅਤਾਂ ਦਾ ਪ੍ਰਭਾਵ ਸੀ, ਪੇਪਰ ਦੇ ਵਿੱਚ ਅਕਸਰ ਹੀ ਪੁੱਛਿਆ ਜਾਂਦਾ। ਅੱਗੇ ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਗੁਰੂ ਗੋਪਾਲ ਕ੍ਰਿਸ਼ਨ ਗੋਖਲੇ, ਸਵੈ ਜੀਵਨੀ ਸੱਚ ਨਾਲ ਮੇਰੇ ਤਜਰਬੇ। ਗਾਂਧੀ ਜੀ ਦੇ ਵਿਚਾਰਾਂ ਦੇ ਨੈਤਿਕ ਆਧਾਰ, ਅਹਿੰਸਾ, ਦੇਸ਼ ਦੀ ਆਜ਼ਾਦੀ ਕੇਵਲ ਅਹਿੰਸਕ ਸਾਧਨਾਂ ਰਾਹੀਂ, ਸੱਚ, ਸੱਚ ਦੇ ਰਸਤੇ 'ਤੇ ਚੱਲਣਾ ਔਖਾ ਪਰ ਨਤੀਜੇ ਹੈਰਾਨੀਜਨਕ, ਸੱਚ ਅਤੇ ਅਹਿੰਸਾ ਗੱਡੀ ਦੇ ਦੋ ਪਹੀਏ।
ਰਾਜ ਸੰਬੰਧੀ ਵਿਚਾਰ। ਰਾਜ ਜ਼ਰੂਰੀ ਜਾਂ ਕੁਦਰਤੀ ਸੰਸਥਾ ਨਹੀਂ। ਰਾਜ ਆਤਮਹੀਣ ਯੰਤਰ। ਰਾਜਨੀਤਿਕ ਸ਼ਕਤੀ ਆਪਣੇ ਆਪ ਵਿੱਚ ਟੀਚਾ ਨਹੀਂ। ਰਾਜ ਦੇ ਵਰਤਮਾਨ ਰੂਪ ਦੇ ਵਿਰੁੱਧ ਰਾਜ ਦੀ ਥਾਂ ਸਵਰਾਜ। ਆਦਰਸ਼ ਸਮਾਜ ਵਰਤਮਾਨ ਰਾਜ ਨੂੰ ਸਮਾਪਤ ਕਰਕੇ ਅਹਿੰਸਾ ਮੁੱਖ ਆਧਾਰ, ਰਾਜਹੀਣ ਅਤੇ ਸ਼੍ਰੇਣੀਹੀਣ ਲੋਕ ਸਵੈ ਸ਼ਾਸਨ ਅਤੇ ਸਵੈ ਸੰਜਮ ਦੀ ਪਾਲਣਾ। ਧਰਮ ਨਿਰਪੱਖ ਸਮਾਜ ਲੋਕਤੰਤਰੀ ਸਿਧਾਂਤਾਂ 'ਤੇ ਆਧਾਰਿਤ। ਆਦਰਸ਼ ਸਮਾਜ ਅਦਾਲਤਾਂ ਦੀ ਥਾਂ ਪੰਚਾਇਤਾਂ, ਜੇਲ੍ਹ ਦੀ ਥਾਂ ਸੁਧਾਰ ਘਰ ਹੋਣਗੇ। ਛੋਟੇ ਛੋਟੇ ਸਵੈ ਸ਼ਾਸਿਤ ਪਿੰਡ, ਆਰਥਿਕ ਅਤੇ ਰਾਜਨੀਤਿਕ ਪ੍ਰਬੰਧ ਵਿਕੇਂਦਰੀਕਰਨ। ਰਾਜ ਨੂੰ ਘੱਟ ਤੋਂ ਘੱਟ ਕੰਮ ਅਤੇ ਵਿਅਕਤੀ ਦੇ ਨਿੱਜੀ ਕੰਮਾਂ ਵਿੱਚ ਦਖਲਅੰਦਾਜ਼ੀ ਨਹੀਂ। ਅਹਿੰਸਾ। ਅਰਥ। ਅਹਿੰਸਾ ਦਾ ਭਾਵ ਕਿਸੇ ਵੀ ਵਿਚਾਰ ਜਾਂ ਸ਼ਬਦਾਂ ਜਾਂ ਕਾਰਜ ਰਾਹੀਂ ਕਿਸੇ ਪ੍ਰਕਾਰ ਦਾ ਕੋਈ ਦੁੱਖ ਜਾਂ ਨੁਕਸਾਨ ਨਾ ਪਹੁੰਚਾਉਣਾ। ਅਹਿੰਸਾ ਮਾਨਵ ਸਮਾਜ ਦਾ ਮੂਲ ਆਧਾਰ ਹੈ। ਦੂਜਿਆਂ ਦਾ ਭਲਾ ਕਰਨਾ ਵੀ ਇਸ ਦਾ ਲੱਛਣ ਹੈ। ਅਹਿੰਸਾ। My religion is based on truth and non-violation. Truth is my God. Non-violation is the meaning of the religion. Hymn. ਸੱਤਿਆਗ੍ਰਹਿ ਸ਼ਬਦੀ ਅਰਥ ਸੱਚ 'ਤੇ ਡਟੇ ਰਹਿਣਾ। ਸੱਤਿਆਗ੍ਰਹਿ ਤੋਂ ਭਾਵ ਉਸ ਵਿਧੀ ਤੋਂ ਹੈ ਜਿਸ ਦੁਆਰਾ ਬੁਰਾਈ, ਅਨਿਆਂ ਅਤੇ ਅੱਤਿਆਚਾਰ ਦਾ ਸਾਹਮਣਾ ਪਿਆਰ ਅਤੇ ਆਪਣੇ ਆਪ ਨੂੰ ਕਸ਼ਟ ਸਹਿਣ ਕਰਕੇ ਕਰਨਾ ਹੈ। ਸੱਚ ਇੱਕ ਸੱਚਾ ਸੱਤਿਆਗ੍ਰਹੀ ਬੁਰਾਈ ਦਾ ਵਿਰੋਧ ਪਿਆਰ ਨਾਲ ਕਰਦਾ ਹੈ।
ਸੱਤਿਆਗ੍ਰਹਿ ਦੀਆਂ ਵਿਧੀਆਂ, ਨਾ ਮਿਲਵਰਤਨ, ਨਾ ਸਿਵਲ ਨਾ ਫਰਮਾਨੀ, ਹਿਜਰਤ, ਹੜਤਾਲ, ਧਰਨੇ, ਵਰਤ ਰੱਖਣਾ। ਧਰਮ ਅਤੇ ਰਾਜਨੀਤੀ। ਗਾਂਧੀ ਜੀ ਧਰਮ ਰਹਿਤ ਰਾਜਨੀਤੀ ਦੇ ਕਠੋਰ ਵਿਰੋਧੀ ਸਨ। ਰਾਜਨੀਤੀ ਨੂੰ ਧਰਮ ਤੋਂ ਬਿਲਕੁਲ ਵੱਖ ਨਹੀਂ ਕੀਤਾ ਜਾ ਸਕਦਾ। ਆਤਮ ਧਰਮ ਨੈਤਿਕ ਸਿਧਾਂਤਾਂ ਦਾ ਸਮੂਹ। ਉਦੇਸ਼ ਅਤੇ ਸਾਧਨ। ਚੰਗੇ ਉਦੇਸ਼ਾਂ ਦੀ ਪ੍ਰਾਪਤੀ ਲਈ ਚੰਗੇ ਸਾਧਨ। ਸਾਧਨਾਂ ਦੀ ਤੁਲਨਾ ਬੀਜ ਨਾਲ, ਬੀਜ, ਪੌਦਾ, ਫਲ। ਸਾਧਨਾਂ ਦਾ ਨੈਤਿਕ ਭਰਪੂਰ ਹੋਣਾ ਜ਼ਰੂਰੀ। ਉਦੇਸ਼ ਪੈਸਾ ਕਮਾਉਣਾ, ਸਾਧਨ ਮਿਹਨਤ, ਕਿਰਤ, ਚੋਰੀ। ਅਮਾਨਤਦਾਰੀ ਪ੍ਰਣਾਲੀ। ਅਮੀਰ ਵਿਅਕਤੀਆਂ ਕੋਲ ਜੋ ਧਨ ਅਤੇ ਸੰਪਤੀ ਹੈ, ਉਹ ਉਹਨਾਂ ਦੇ ਮਾਲਕ ਨਹੀਂ, ਸਗੋਂ ਉਹਨਾਂ ਦੀ ਸਥਿਤੀ ਅਮਾਨਤਦਾਰਾਂ ਵਾਲੀ ਹੈ। ਧਨ ਲੋੜ ਅਨੁਸਾਰ ਵਰਤਿਆ ਜਾਵੇ, ਫਾਲਤੂ ਨਹੀਂ। ਸਾਂਝੇ ਕੰਮਾਂ 'ਤੇ ਧਨ ਦੀ ਵਰਤੋਂ। ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਵਿਚਾਰ, ਲੋਕਤੰਤਰ ਸੰਬੰਧੀ ਵਿਚਾਰ, ਰਾਸ਼ਟਰਵਾਦ ਸੰਬੰਧੀ ਵਿਚਾਰ, ਅੰਤਰਰਾਸ਼ਟਰਵਾਦ ਸੰਬੰਧੀ ਵਿਚਾਰ, ਰੋਟੀ ਲਈ ਕਿਰਤ। ਠੀਕ, ਇਹ ਸੀ ਬਹੁਤ ਮਹੱਤਵਪੂਰਨ ਵੀਡੀਓ, ਮਹਾਤਮਾ ਗਾਂਧੀ ਜੀ ਦੇ ਰਾਜਨੀਤਿਕ ਵਿਚਾਰ। ਇਸ ਨੂੰ ਧਿਆਨ ਨਾਲ ਸੁਣ ਲੈਣਾ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।